ਸੱਤ ਲੱਖ ਦਾ ਜੱਫਾ, ਸੱਤ ਲੱਖ ਦਾ ਜੱਫਾ, ਤਿੰਨ ਜੱਫੇ ਪੰਜ ਲੱਖ ਦਾ ਪਾਉਂਦਾ ਹੈ। ਪਿੰਡ ਦਿੜਬਾ ਹੈ ਜੱਟ ਦਾ ਹੈ। ਗੁਰੂ ਥੋਪੀ ਹੈ, ਦਲਜਿੰਦਰ ਮਠੱਡਾ ਹੈ, ਨਾਲ ਗਿੰਦਾ ਹੈ ਔਰ ਸਨੀ ਕਾਲੇ ਸੰਘਿਆਂ ਦਾ। ਚਾਰ ਲੱਖ, ਕਿਤੇ ਦੋ ਲੱਖ, ਕਿਤੇ ਛੇ ਲੱਖ, ਪਰ ਚਾਰ ਜੱਫੇ ਦੋ ਲੱਖ ਦੇ। ਉਸਤਾਦ ਜੀ, ਗੱਲ ਦੋ ਲੱਖ ਤੋਂ ਸ਼ੁਰੂ ਹੈ, ਕਰਿਓ ਗੱਲ ਯਾਰਾ।
ਦੂਰ ਤੱਕ ਗੱਲ ਜਾਣੀ ਰੁੜਕੇ ਦੇ ਵਿੱਚ ਹੈ। ਆ ਕਬੱਡੀ ਕਬੱਡੀ ਹੋਈ ਪਈ ਹੈ। ਆ ਇਹ ਹੈ ਸਨੀ।
ਦੋ ਲੱਖ ਦੇ Baggo U K, Deepa Canada, Prabhjit U S A, Manga Basi, Billa Canada, Varinder Canada, Sukhjit Sandhu U S A, Kulwinder Kala ਤੇ ਕਿੰਦਾ ਸੰਧੂ।
ਲਓ ਕਬੱਡੀ ਪਾਉਣ ਦੇ ਵਾਸਤੇ ਇਹ ਹੈ ਮਾਲਾ, ਇਹ ਆਇਆ ਗੋਬਿੰਦਪੁਰੀ ਹੈ। ਆ ਦੇਖਦੇ ਵੀ ਤੇਜ਼ ਤਰਾਰ, ਆ ਤਿੱਖੇ ਤੀਰਾਂ ਵਰਗੇ ਤੇ ਸ਼ਮਸ਼ੀਰਾਂ ਵਰਗੇ ਬਿਣਕ ਮੈਦਾਨੇ ਗੱਭਰੂ ਆ ਗਏ ਤਸਵੀਰਾਂ ਵਰਗੇ। ਆ ਸਨੀ ਕਾਲਾ ਸੰਘਿਆ, ਸਨੀ ਕਾਲਾ ਸੰਘਿਆ।
ਸਨੀ ਕਾਲੇ ਸੰਘਿਆਂ ਵਾਲਾ, ਤਿੰਨ ਜੱਫੇ ਹੋ ਗਏ ਆ ਮੇਰੇ ਵੀਰੋ, ਤੇ ਦੋ ਜੱਫੇ ਹੋ ਗਏ ਆ, ਰਹਿੰਦੇ ਤਿੰਨ ਜੱਫੇ ਪੰਜ ਲੱਖ ਦੇ।
ਵੀਰ ਬਣ ਕੇ ਜਿੱਥੋਂ ਜਿੱਥੇ ਜਗ੍ਹਾ ਮਿਲਦੀ ਬਹਿ ਜਾਓ ਕਿਰਪਾ ਕਰਕੇ, ਕਿਉਂਕਿ ਮੰਨਿਆ ਇਕੱਠ ਬਹੁਤ ਜ਼ਿਆਦੇ ਆ, ਪਰ ਸੇਫ ਰਿਓ, ਇਕੱਠ ਬਹੁਤ ਵੱਧ ਗਿਆ। ਆਓ ਸਾਹਮਣੇ ਕਹਿੰਦੇ ਮਾਲਾ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਹ ਪੱਟਾਂ ਦੇ ਥਾਪੀਆਂ ਵੱਜਦੀਆਂ, ਇਹ ਵੀ ਲੋਕਾਂ ਦੀ ਰੀਝ ਹੀ ਹੁੰਦੀ ਆ।
ਸ਼ਕੀਨ ਸਨੀ,
ਨਕੋਦਰ ਤੇ ਸ਼ਾਹਕੋਟ
ਆਓ ਪੰਜ ਲੱਖ ਵਾਲਾ ਤੀਜਾ ਜੱਫਾ ਕਾਲੇ ਸੰਘਿਆਂ ਵਾਲਾ ਲਾ ਗਿਆ ਮੇਰੇ ਵੀਰੋ।
ਪਰ ਆਹ ਦੇਖਾਂਗੇ ਸਾਹਮਣੇ ਇਹ ਕਹਿੰਦੇ ਪੂਰੀਆ ਸੈਂਸਰ ਵਾਲਾ ਕਬੱਡੀ ਪਾ ਰਿਹਾ।
ਸਿਰਾ ਸਿਰਾ
ਓਏ ਪੱਚੀ ਪੱਚੀ ਓਏ,
ਸਾਢੇ ਪੰਜ ਲੱਖ ਦੇ ਚਾਰ ਹੋ ਗਏ ਕਾਲੇ ਸੰਘਿਆਂ ਵਾਲੇ ਦੇ। ਸਾਢੇ ਸਨੀ ਦਾ ਰਹਿੰਦਾ ਇੱਕ ਜੱਫਾ, ਸੱਤ ਲੱਖ ਦਾ ਲੱਗੇਗਾ, ਸੱਤ ਲੱਖ ਦਾ ਜੱਫਾ ਲੱਗੂ। ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੈ। ਲੈ ਵੀ ਕਾਲੇ ਸੰਘਿਆਂ ਵਾਲਿਆ, ਸੱਤ ਲੱਖ ਇੱਕ ਜੱਫਾ, ਸੱਤ ਲੱਖ ਇੱਕ ਜੱਫਾ, ਸੱਤ ਲੱਖ। ਰੁੜਕਾ ਰੁੜਕਾ ਨੱਚ ਪਿਆ।
ਓ ਜਿੱਤ ਗਿਆ।
ਸੱਤ ਲੱਖ ਦਾ ਜੱਫਾ, ਸੱਤ ਲੱਖ ਦਾ ਜੱਫਾ ਕਾਲੇ ਸੰਘਿਆਂ ਵਾਲੇ ਦੇ, ਸੱਤ ਲੱਖ ਦਾ ਐਨ ਜੱਫਾ ਲਾ ਲਿਆ।